ਪੰਜਾਬ ਦੀਆਂ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਨੂੰ ਹੁਣ ਬਹੁਤ ਘੱਟ ਸਮਾਂ ਬਚਿਆ ਹੈ। ਇਸ ਵਿੱਚ ਸਭ ਦੀ ਨਜ਼ਰ ਜਿਹੜੀ ਲੱਗੀ ਹੋਈ ਹੈ, ਉਹ ਟਿਕਟਾਂ ਤੇ ਲੱਗੀ ਹੈ। ਆਮ ਆਦਮੀ ਪਾਰਟੀ ਦੀ ਟਿਕਟਾਂ ਦੀ ਸੂਚੀ ਕਦੋਂ ਤੱਕ ਆਏਗੀ, ਇਸ ਬਾਰੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਸਾਂਸਦ ਭਗਵੰਤ ਮਾਨ ਤੇ ਸਕਰੀਨਿੰਗ ਕਮੇਟੀ 'ਚ ਵੀ ਤੁਸੀਂ ਹੈਗੇ ਜੋ ਟਿਕਟਾਂ ਅਨਾਉਂਸ ਕਰ ਰਹੇ ਆ। ਭਗਵੰਤ, ਕਦੋਂ ਤੱਕ ਇਹ ਸੂਚੀ ਆ ਜਾਏਗੀ?
ਦੇਖੋ ਜੀ, ਸਾਡਾ ਫਿਲਹਾਲ ਮੈਨੀਫੈਸਟੋ ਤੇ ਕੰਮ ਚੱਲ ਰਿਹਾ, ਕਿਉਂਕਿ ਆਮ ਤੌਰ ਤੇ ਇਸ ਤੋਂ ਪਹਿਲਾਂ ਮੈਨੀਫੈਸਟੋ ਜਿਹੜੇ ਹੁੰਦੇ ਸੀ ਪਾਰਟੀਆਂ ਦੇ, ਉਹਨਾਂ ਨੂੰ ਲੋਕ ਵੀ ਨਹੀਂ ਸੀਰੀਅਸ ਲੈਂਦੇ ਸੀ ਤੇ ਪਾਰਟੀਆਂ ਵੀ ਨਹੀਂ ਸੀਰੀਅਸ ਲੈਂਦੇ ਸੀ। ਸਿਰਫ ਵੋਟਾਂ ਤੋਂ ਇੱਕ ਦੋ ਦਿਨ ਪਹਿਲਾਂ ਇੱਕ ਫਾਰਮੈਲਿਟੀ ਕਰ ਦਿੱਤੀ ਜਾਂਦੀ ਸੀ, ਦੂਜੀ ਪਾਰਟੀ ਦੇ ਮੈਨੀਫੈਸਟੋ ਨੂੰ ਦੇਖ ਕੇ ਵਧਾ ਘਟਾ ਕੇ ਉਹਨਾਂ ਚੋਂ ਅੰਕੜੇ ਜਿਹੜੇ ਨੇ ਉਹ ਪੇਸ਼ ਕਰ ਦਿੱਤੇ ਜਾਂਦੇ ਸੀ। ਪਰ ਜਿਹੜਾ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਆ, ਲੋਕਾਂ ਨੂੰ ਪੁੱਛ ਕੇ ਬਣ ਰਿਹਾ। ਯੂਥ ਡਾਇਲਾਗ ਹੋ ਰਹੇ ਨੇ ਤਾਂ ਯੂਥ ਦਾ ਮੈਨੀਫੈਸਟੋ ਤਿਆਰ ਹੋਊਗਾ। ਇਸ ਤਰ੍ਹਾਂ ਦਲਿਤਾਂ ਨਾਲ ਗੱਲ ਕੀਤੀ ਜਾਊ, ਕੀ ਕੀ ਸਮੱਸਿਆਵਾਂ ਆ ਰਹੀਆਂ ਨੇ ਤੇ ਉਹਨਾਂ ਦੇ ਹੱਲ ਕੀ ਨੇ, ਇਹ ਐਕਸਪਰਟਸ ਤੋਂ ਪੁੱਛ ਕੇ ਦਲਿਤਾਂ ਦਾ ਮੈਨੀਫੈਸਟੋ ਅਲੱਗ ਕਰਾਂਗੇ। ਇਸੇ ਤਰ੍ਹਾਂ ਵਪਾਰੀਆਂ ਦਾ, ਕਿਸਾਨਾਂ ਦਾ ਔਰ ਔਰਤਾਂ ਦਾ, ਉਹਨਾਂ ਦੀਆਂ ਸਮੱਸਿਆਵਾਂ ਨਾਲ ਸੰਬੰਧਿਤ ਜਿਹੜੇ ਮੈਨੀਫੈਸਟੋ ਨੇ ਅਲੱਗ-ਅਲੱਗ ਉਹ ਆਉਣਗੇ। ਸੋ ਸਾਡਾ ਫਿਲਹਾਲ ਮੈਨੀਫੈਸਟੋ ਤੇ ਕੰਮ ਚੱਲ ਰਿਹਾ ਤੇ ਉਸ ਨਾਲ ਦੀ ਨਾਲ ਫਿਰ ਸਕਰੀਨ ਕਮੇਟੀ ਜਿਹੜੀ ਹੈ ਉਹ ਟਿਕਟਾਂ ਦੀ ਸਕਰੀਨਿੰਗ ਵੀ ਕਰੂਗੀ ਤੇ ਐਮ ਐਲ ਏਸ ਦੇ ਉਮੀਦਵਾਰ ਦੀ ਲਿਸਟ ਜਿਹੜੀ ਹੈ, ਪਹਿਲੀ ਸੂਚੀ ਮੇਰੇ ਖਿਆਲ 'ਚ ਜੁਲਾਈ ਦੇ ਐਂਡ ਤੱਕ ਆ ਜਾਣੀ ਚਾਹੀਦੀ ਹੈ।
ਤੁਸੀਂ ਮੈਨੀਫੈਸਟੋ ਦੀ ਗੱਲ ਕੀਤੀ ਹੈ, ਚਰਚਾ ਇਹ ਵੀ ਹੈ ਕਿ ਅਰਵਿੰਦ ਕੇਜਰੀਵਾਲ ਖੁਦ ਪੰਜਾਬ 'ਚ ਇਹ ਮੈਨੀਫੈਸਟੋ ਰਿਲੀਜ਼ ਕਰਨ ਲਈ ਆ ਰਹੇ ਨੇ।
ਇਹ ਸਾਡੇ ਰਾਸ਼ਟਰੀ ਪ੍ਰਧਾਨ ਨੇ ਜੀ, ਜਦੋਂ ਵੀ ਪੰਜਾਬ ਦੇ ਵਿੱਚ ਉਹਨਾਂ ਦੀ ਲੋੜ ਹੁੰਦੀ ਹੈ ਜਾਂ ਪੰਜਾਬ ਦੀ ਜਿਹੜੀ ਟੀਮ ਹੈ ਉਹ ਬੁਲਾਉਂਦੀ ਹੈ ਉਹਨਾਂ ਨੂੰ, ਤਾਂ ਉਹ ਆਉਂਦੇ ਨੇ, ਪੰਜਾਬ ਨੂੰ ਪ੍ਰੈਫਰ ਕਰਦੇ ਨੇ। ਅਸੀਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਹੇ ਹਾਂ ਤਾਂ ਸਾਡੇ ਰਾਸ਼ਟਰੀ ਪ੍ਰਧਾਨ ਜਿਹੜੇ ਨੇ ਉਹ ਪ੍ਰਚਾਰ ਕਰਨ ਲਈ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਬੁੱਕ ਰਿਲੀਜ਼ ਕਰਨ ਜਾਂ ਮੈਨੀਫੈਸਟੋ ਰਿਲੀਜ਼ ਕਰਨ ਲਈ ਆਉਣਗੇ ਜਦੋਂ।
ਕਦੋਂ ਕਦੋਂ ਤੱਕ ਪ੍ਰੋਗਰਾਮ ਦੀ ਕੋਈ ਡਿਸਾਈਡਡ ਹੋਇਆ?
ਇਹ ਮੈਨੀਫੈਸਟੋ ਕਮੇਟੀ ਤੇ ਡਿਪੈਂਡ ਕਰਦਾ ਕਿ ਜਦੋਂ ਡਰਾਫਟਿੰਗ ਹੋ ਜਾਊਗੀ ਯੂਥ ਮੈਨੀਫੈਸਟੋ ਦੀ, ਸਾਰੇ ਪਾਸਿਓਂ ਉਹਨੂੰ ਪੜ੍ਹ ਕੇ ਉਹ ਬਿਲਕੁਲ ਓਕੇ ਹੋ ਜਾਊਗਾ, ਤਾਂ ਉਸ ਤੋਂ ਬਾਅਦ ਜਦੋਂ ਵੀ ਕੋਈ ਡੇਟ ਡਿਸਾਈਡ ਹੋਊਗੀ ਤਾਂ ਸੀਐਮ ਸਾਹਿਬ ਦਿੱਲੀ ਜਿਹੜੇ ਨੇ ਉਹ ਆਉਣਗੇ।
ਭਗਵੰਤ, ਤੁਸੀਂ ਅਲੱਗ-ਅਲੱਗ ਲੋਕਾਂ ਨੂੰ ਮਿਲ ਵੀ ਰਹੇ ਹੋ, ਆਮ ਆਦਮੀ ਪਾਰਟੀ ਵੀ ਲੱਗ ਰਹੀ ਹੈ, ਤੁਸੀਂ ਵੀ ਪਿੰਡਾਂ 'ਚ ਜਿਵੇਂ ਤੁਸੀਂ ਦੱਸਿਆ ਕਿ ਮੈਨੀਫੈਸਟੋ ਬਣ ਰਿਹਾ ਹੈ। ਕੱਲ੍ਹ ਤੋਂ ਇੱਕ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ ਕਾਂਗਰਸ ਵੱਲੋਂ, ਹਲਕੇ ਵਿੱਚ ਕੈਪਟਨ ਦੇ ਨਾਂ ਤੇ ਉਹ ਸੁਖਬੀਰ ਸਿੰਘ ਬਾਦਲ ਦੇ ਹਲਕੇ ਤੋਂ ਸ਼ੁਰੂਆਤ ਕਰਨ ਜਾ ਰਹੇ ਔਰ ਉਸ ਤੋਂ ਬਾਅਦ ਇੱਕ ਸੌ ਸਤਾਰਾਂ ਹਲਕੇ 'ਚ। ਤੁਸੀਂ ਕੀ ਮੰਨਦੇ ਹੋ ਇਸ ਸ਼ੁਰੂਆਤ ਨੂੰ?
ਦੇਖੋ ਜੀ, ਹਰ ਪਾਰਟੀ ਦੀ ਆਪਣੀ ਆਪਣੀ ਪਲੈਨਿੰਗ ਹੈ, ਆਪਣੀ ਆਪਣੀਆਂ ਤਿਆਰੀਆਂ ਨੇ, ਆਪਣੇ ਆਪਣੇ ਜਿਹੜੇ ਨੀਤੀਆਂ ਨੇ। ਸੋ ਕੈਪਟਨ ਅਮਰਿੰਦਰ ਸਿੰਘ ਜੀ ਜੀ ਇੱਕ ਸੌ ਸਤਾਰਾਂ ਹਲਕਿਆਂ 'ਚ ਜਾ ਰਹੇ ਨੇ, ਚਲੋ ਅੱਛੀ ਗੱਲ ਹੈ ਕਿ ਥੋੜ੍ਹਾ ਜਿਹਾ ਧਰਤੀ 'ਤੇ ਆਏ ਨੇ, ਲੋਕਾਂ 'ਚ ਜਾਣ ਲੱਗੇ ਨੇ। ਇਸ ਤੋਂ ਪਹਿਲਾਂ ਤਾਂ ਹੈਲੀਕਾਪਟਰ 'ਚ ਹੀ ਬਾਏ ਬਾਏ ਹੋ ਜਾਂਦੀ ਸੀ। ਸੋ ਭਾਵੇਂ ਚਾਹੇ ਸਾਡੇ ਡਰ ਕਰਕੇ ਹੀ ਸਹੀ, ਸਾਡੀ ਪਾਰਟੀ ਦੇ ਡਰ ਕਰਕੇ ਮੰਨ ਲਓ, ਪਰ ਘੱਟੋ ਘੱਟ ਲੋਕਾਂ 'ਚ ਤਾਂ ਆ ਰਹੇ ਨੇ ਨਾ, ਸ਼ਤਾਬਦੀ ਟ੍ਰੇਨਾਂ 'ਚ ਤਾਂ ਸਫ਼ਰ ਕਰਨ ਲੱਗ ਗਏ ਨਾ, ਲੰਗਰ 'ਚ ਬਹਿ ਕੇ, ਪੰਕਤੀ 'ਚ ਬਹਿ ਕੇ ਲੰਗਰ ਤਾਂ ਛਕਣ ਲੱਗ ਗਏ ਨਾ। ਸੋ ਕੁਛ ਨਾ ਕੁਛ ਤਾਂ ਜਿਹੜੀ ਰਾਜਾਸ਼ਾਹੀ ਹੈ ਉਹ ਦਿਮਾਗ 'ਚ ਉਤਰੀ ਹੈ, ਕਿਉਂਕਿ ਪਬਲਿਕ ਵੱਡੀ ਹੈ, ਲੋਕ ਵੱਡੇ ਨੇ, ਸੋ ਉਹਨਾਂ ਨੂੰ ਸਮਝਣਾ ਪਊਗਾ। ਇਹ ਪਹਿਲਾਂ ਵਾਲਾ ਕੰਮ ਤਾਂ ਹੈ ਨਹੀਂਗਾ ਕਿ ਰਾਜੇ ਦਾ ਮੁੰਡਾ ਹੀ ਰਾਜਾ ਬਣਦਾ। ਹੁਣ ਜਿਹੜੇ ਰਾਜੇ ਨੇ ਜਾਂ ਹਾਕਮ ਨੇ, ਉਹ ਉਹ ਰਾਣੀਆਂ ਦੇ ਪੇਟ 'ਚੋਂ ਨਹੀਂ, ਉਹ ਮਤ ਪੇਟੀਆਂ 'ਚੋਂ ਨਿਕਲਦੇ ਨੇ। ਸੋ ਇਸ ਕਰਕੇ ਲੋਕਤੰਤਰ ਹੈ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ।
ਇਹ ਤੁਸੀਂ ਮੰਨਦੇ ਹੋ ਕਿ ਇਹ ਇਹ ਤੁਹਾਡਾ ਅਸਰ ਹੈ ਵੀ ਜੇ ਜਿਸ ਕਰਕੇ ਤੁਸੀਂ ਕਿਹਾ ਵੀ ਉਹ ਲੋਕ ਲੋਕਾਂ ਵਿੱਚ ਜਾ ਰਹੇ ਨੇ?
ਬਿਲਕੁਲ, ਉਹ ਤਾਂ ਅਸਰ ਹੈ। ਇਸ ਤੋਂ ਪਹਿਲਾਂ ਤਾਂ ਆਉਂਦੇ ਨਹੀਂ ਸੀ। ਇਸ ਤੋਂ ਪਹਿਲਾਂ ਬਾਰੀਆਂ ਬੰਨੀਆਂ ਹੋਈਆਂ ਸੀ, ਪੰਜ ਸਾਲ ਤੂੰ, ਪੰਜ ਸਾਲ ਮੈਂ, ਕੁਝ ਕਰਨ ਦੀ ਲੋੜ ਨਹੀਂ ਪੈਂਦੀ ਸੀ, ਭਾਸ਼ਣ ਵੀ ਨਹੀਂ ਬਦਲਣੇ ਪੈਂਦੇ ਸੀ, ਵੋਟਾਂ ਮੰਗਣ ਦੀਆਂ ਬੇਨਤੀਆਂ ਵੀ ਨਹੀਂ ਬਦਲਦੇ ਸੀ, ਪੋਸਟਰ ਵੀ ਸੇਮ ਹੀ ਚੱਲ ਜਾਂਦੇ ਸੀ, ਕਿਉਂਕਿ ਪੰਜ ਸਾਲਾਂ ਬਾਅਦ ਆਟੋਮੈਟਿਕ ਆਲਮੋਸਟ ਬਾਰੀ ਆ ਜਾਂਦੀ ਸੀ।
ਹੁਣ ਜਦੋਂ ਤੀਜੀ ਧਿਰ ਆ ਗਈ ਬਿਲਕੁਲ ਉੱਭਰ ਕੇ, ਹੁਣ ਦੋਨੇ ਪਾਰਟੀਆਂ ਨੂੰ ਇਹ ਫਿਕਰ ਹੈ। ਤੁਸੀਂ ਦੇਖੋਗੇ ਜੇ ਪਿਛਲੇ ਦੋ ਤਿੰਨ ਮਹੀਨਿਆਂ ਦੇ ਅਖਬਾਰਾਂ ਦੀਆਂ ਰਿਪੋਰਟਾਂ ਜਾਂ ਤੁਹਾਡੀ ਹੈਡਲਾਈਨਸ ਕੱਢ ਲਈ ਅਸੀਂ ਮੀਡੀਆ ਦੀਆਂ, ਤਾਂ ਜਿਹੜੀ ਕਾਂਗਰਸ ਤੇ ਅਕਾਲੀ ਦਲ ਆਪਸ ਦੇ ਵਿੱਚ ਤਾਂ ਭੁੱਲ ਹੀ ਗਏ ਕਿ ਅਸੀਂ ਆਪਸ ਦੇ ਵਿੱਚ ਵੀ ਵਿਰੋਧੀ ਪਾਰਟੀਆਂ। ਉਸ ਹਰ ਗੱਲ ਆਪ ਤੇ, ਹਰ ਗੱਲ ਆਪ ਤੇ। ਜਿਹੜੀ ਉੜਤਾ ਪੰਜਾਬ ਫਿਲਮ ਹੈ, ਕਹਿੰਦੇ ਆਪ ਨੇ ਬਣਾਈ ਹੈ। ਸਾਨੂੰ ਤਾਂ ਇਹ ਵੀ ਲੱਗਦਾ ਕਿ ਸ਼ਾਇਦ ਵੱਧ ਗਰਮੀ ਜਾਂ ਵੱਧ ਜਿਹੜੀ ਸਰਦੀ ਪੈਂਦੀ ਉਹ ਨਾ ਕਿਤੇ ਸਾਡੇ ਨਾਮ ਲਾ ਦੇਣ ਇਹ। ਹਰ ਗੱਲ 'ਚ ਆਪ ਆਪ ਆਪ। ਸੋ ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ ਨੇ।
ਉੜਤਾ ਪੰਜਾਬ ਪਿੱਛੇ ਆਮ ਆਦਮੀ ਪਾਰਟੀ ਦਾ ਹੱਥ ਹੈ?
ਕਿੱਥੋਂ ਹੱਥ ਹੈ ਜੀ ਸਾਡਾ? ਅਸੀਂ ਆਮ ਆਦਮੀ ਪਾਰਟੀ ਸਾਡੀ ਰਾਜਨੀਤਿਕ ਪਾਰਟੀ ਸੀ, ਫਿਲਮਾਂ ਥੋੜ੍ਹੀ ਬਣਾਉਣੀ ਹੈ ਜੀ।
ਨਹੀਂ, ਸਮੀਰ ਨਾਇਰ ਕੌਣ ਹੈ?
ਨਹੀਂ, ਸਮੀਰ ਨਾਇਰ ਸਾਡਾ ਕੋਈ ਪੁਰਾਣਾ ਕੋਈ ਸਾਡਾ ਮੈਂਬਰ ਬਣਿਆ ਸੀ ਉਸ ਵੇਲੇ ਜਦੋਂ ਅੰਨਾ ਅੰਦੋਲਨ ਸੀਗਾ, ਪਾਰਟੀ ਨਵੀਂ ਬਣੀ ਸੀ, ਉਸ ਤੋਂ ਬਾਅਦ ਉਹ ਛੱਡ ਗਿਆ। ਤੇ ਇਹਦਾ ਮਤਲਬ ਇਹ ਹੋ ਗਿਆ ਕਿ ਜਿਹੜਾ ਸਾਡੇ 'ਚ ਆ ਗਿਆ ਉਹ ਕੰਮ ਹੀ ਨਹੀਂ ਕਰ ਸਕਦਾ। ਉਹ ਆਪਣਾ ਕੰਮ ਕਰਦੇ ਨੇ, ਸਾਡਾ ਉਹਦੇ ਨਾਲ ਕੀ ਸੰਬੰਧ ਹੈ ਜੀ? ਅਸੀਂ ਨਾਲੇ ਫਿਲਮਾਂ ਬਣਾ ਕੇ ਕਿਉਂ ਅਸੀਂ ਹਰ ਰੋਜ਼ ਇਹ ਗੱਲਾਂ ਦੱਸਦੇ ਹਾਂ ਕਿ ਪੰਜਾਬ ਜਿਹੜਾ ਨਸ਼ਿਆਂ 'ਚ, ਡਰੱਗ ਦੇ ਵਿੱਚ ਇਹ ਜਿਹੜਾ ਮਾਰਿਆ ਜਾ ਰਿਹਾ। ਸਿਰਫ ਪਤਾ ਨਹੀਂ ਕਿਹੜੀਆਂ ਐਨਕਾਂ ਲੱਗੀਆਂ ਪ੍ਰਕਾਸ਼ ਸਿੰਘ ਬਾਦਲ ਦੇ, ਸੁਖਬੀਰ ਬਾਦਲ ਦੇ, ਜਿਹੜੇ ਕਹਿੰਦੇ ਨੇ ਪੰਜਾਬ 'ਚ ਨਸ਼ੇ ਹੈ ਨਹੀਂ, ਤੇ ਦੂਜੇ ਪਾਸੇ ਕੁੜੀਆਂ ਦੇ ਨਸ਼ਾ ਛਡਾਊ ਕੇਂਦਰ ਖੋਲ੍ਹੇ ਜਾ ਰਹੇ ਨੇ, ਦੂਜੇ ਪਾਸੇ ਹਰ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਤਰਾਸਦੀ ਹੈ। ਜਦੋਂ ਪਿਓ ਆਪਣੇ ਅਠਾਈ ਸਾਲ ਦੇ ਪੁੱਤ ਦਾ ਪੁੱਤ ਦੇ ਕਫਨ ਤੇ ਜਿਹੜਾ ਨਸ਼ੇ ਨਾਲ ਮਰ ਜਾਂਦਾ, ਉਹ ਮੈਮੋਰੰਡਮ ਲਿਖਦਾ ਪ੍ਰਧਾਨ ਮੰਤਰੀ ਨੂੰ, ਉਹ ਪਤਾ ਨਹੀਂ ਕਿਉਂ ਨਹੀਂ ਦਿਖਦਾ। ਸੋ ਇਸ ਕਰਕੇ ਹਰ ਗੱਲ 'ਚ ਕਹਿੰਦੇ ਨੇ ਜੀ ਇਹ ਤਾਂ ਜੀ ਬਦਨਾਮ ਹੋ ਰਹੇ ਜੀ, ਇਹ ਤਾਂ ਜੀ ਸਾਨੂੰ ਉਦੋਂ ਨਹੀਂ ਬਦਨਾਮ ਹੋ ਰਹੇ ਜਦੋਂ ਜਦੋਂ ਮਾਫੀਆ ਬਣ ਜਾਂਦਾ, ਉਦੋਂ ਨਹੀਂ ਬਦਨਾਮ ਹੋਈ ਸੀ ਜਦੋਂ ਜਗਦੀਸ਼ ਭੋਲੇ ਨੇ ਮਜੀਠੀ ਦਾ ਨਾਮ ਲਿਆ ਸੀ, ਉਦੋਂ ਪਤਾ ਨਹੀਂ ਕਿਉਂ ਕਲੀਨ ਚਿੱਟ ਦੇ ਦਿੰਦੇ ਨੇ। ਸੋ ਇਹ ਉਦੋਂ ਨਹੀਂ ਬਦਨਾਮ ਹੁੰਦੇ ਜਦੋਂ ਹਰ ਹਰ ਰੋਜ਼ ਪੰਜ ਸੱਤ ਫੋਟੋਆਂ ਛਪੀਆਂ ਹੁੰਦੀਆਂ ਕਿਸਾਨਾਂ ਦੀਆਂ ਕਿ ਆਤਮ ਹੱਤਿਆ ਕਰ ਲਈ ਹਰ ਹਰ ਰੋਜ਼। ਸੋ ਉਦੋਂ ਤਾਂ ਅਸੀਂ ਬਦਨਾਮ ਨਹੀਂ ਹੁੰਦੇ, ਉਦੋਂ ਉਦੋਂ ਬਾਦਲ ਸਾਹਿਬ ਕਹਿੰਦੇ ਨੇ ਮੈਨੂੰ ਨਹੀਂ ਪਤਾ ਜੀ। ਸੋ ਇਸ ਕਰਕੇ ਹਰ ਗੱਲ ਤੇ ਸਾਡੇ ਚੱਲਿਆ ਇਹ ਉਹਨਾਂ ਦੀ ਬਖਲਾਹਟ ਹੈ, ਇਹ ਬਸ ਆਪ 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 ਦੇ ਸੁਪਨੇ ਆਉਂਦੇ ਇਹਨਾਂ ਨੂੰ।
ਲੋਕ ਇਹ ਕਹਿ ਰਹੇ ਕਿ ਜਿਹੜੀ ਨਸ਼ੇ ਦੇ ਮੁੱਦੇ ਤੁਸੀਂ ਰੈਲੀ ਕੀਤੀ ਸੀ ਮੋਹਾਲੀ, ਉਹ ਰੈਲੀ ਦੇ ਬਾਅਦ ਕੋਈ ਵੱਡੀ ਸਰਗਰਮੀ ਨਹੀਂ, ਉਹ ਰੈਲੀ ਵੀ ਐਡੀ ਕਾਮਯਾਬ ਨਹੀਂ ਆਈ ਹੋਈ।
ਨਹੀਂ ਜੀ, ਦੇਖੋ ਅਸਲ 'ਚ ਉਹ ਇਹ ਹੈ ਕਿ ਸਚਿਨ ਤੇਂਦੁਲਕਰ ਜਦੋਂ ਸੈਂਚਰੀਆਂ ਲਾਉਂਦਾ ਉਦੋਂ ਕਾਮਯਾਬ ਹੈ, ਜੇ ਅੱਸੀ ਰਨ 'ਤੇ ਆਊਟ ਹੋ ਜੇ ਕਹਿੰਦੇ ਨੇ ਇਹ ਫੇਲ ਹੋ ਗਿਆ। ਸਾਡੀਆਂ ਰੈਲੀਆਂ ਐਡੀਆਂ ਵੱਡੀਆਂ ਵੱਡੀਆਂ ਹੁੰਦੀਆਂ ਨੇ ਕਿ ਐਂ ਲੱਗਦਾ ਕਿ ਪੰਦਰਾਂ ਵੀਹ ਹਜ਼ਾਰ, ਪੱਚੀ ਹਜ਼ਾਰ ਜਾਂ ਚਾਲੀ ਹਜ਼ਾਰ ਨੂੰ ਇਕੱਠ ਨੂੰ ਇਕੱਠ ਨਹੀਂ ਮੰਨਦੇ। ਬਾਕੀ ਸਰਗਰਮੀ ਦੀ ਜਿੱਥੇ ਤੱਕ ਗੱਲ ਹੈ, ਇੱਕ ਤਾਂ ਗਰਮੀ ਦਾ ਮੌਸਮ ਹੈ, ਨੰਬਰ ਦੋ 'ਤੇ ਝੋਨਾ ਜੀਰੀ ਜਿਹੜੀ ਹੈ ਕਿਸਾਨ ਉਹ ਲਾ ਰਹੇ ਨੇ, ਫਸਲ ਦਾ ਸੀਜ਼ਨ ਹੈ, ਅਤੇ ਨੰਬਰ ਤਿੰਨ 'ਤੇ ਸਾਡਾ ਮੈਨੀਫੈਸਟੋ 'ਤੇ ਕੰਮ ਚੱਲ ਰਿਹਾ। ਪ੍ਰੈਕਟੀਕਲ ਦੇ ਵਿੱਚ ਅਸੀਂ ਬਹੁਤ ਤਰੀਕੇ ਨਾਲ ਕਾਮਯਾਬ ਹਾਂ, ਨੰਬਰ ਕਾਫੀ ਲੈ ਲਏ ਅਸੀਂ, ਹੁਣ ਥਿਉਰੀ 'ਤੇ ਕੰਮ ਚੱਲ ਰਿਹਾ। ਇਸ ਤੋਂ ਬਾਅਦ ਅਸੀਂ ਬੜੀ ਜਲਦੀ ਜੁਲਾਈ ਦੇ ਵਿੱਚ ਅਸੀਂ ਸ਼ੁਰੂ ਕਰਾਂਗੇ ਮੁਹਿੰਮ, ਜਿਹਦੇ ਵਿੱਚ ਕਸਬਿਆਂ 'ਚ ਜਾਵਾਂਗੇ, ਛੋਟੇ ਛੋਟੇ ਕਸਬਿਆਂ 'ਚ, ਬੰਗਾ, ਫਗਵਾੜਾ, ਕਰਤਾਰਪੁਰ, ਕਪੂਰਥਲਾ, ਸੁਨਾਮ, ਲਹਿਰਾ, ਮੂਨਕ, ਧਨੌਲਾ, ਭੁੱਚੋ, ਗਿੱਦੜਬਾਹਾ, ਜੈਤੋ, ਕੋਟਕਪੂਰਾ ਅਸੀਂ ਜਾਵਾਂਗੇ।
ਭਗਵੰਤ, ਇੱਕ ਚੀਜ਼ ਹੋਰ ਹੈ ਕਿ ਐਸ I T ਜੋ ਮੋਦੀ ਗਵਰਨਮੈਂਟ ਵੱਲੋਂ ਬਣਾਈ ਗਈ ਸੀ, ਛੇ ਮਹੀਨੇ 'ਚ ਉਹਨੇ ਆਪਣੀ ਰਿਪੋਰਟ ਸਬਮਿਟ ਕਰਨੀ ਸੀਗੀ, ਸੋਲਾਂ ਮਹੀਨੇ ਬਾਅਦ ਹੁਣ ਉਹ ਐਸ I T ਕੰਮ ਕਰਨ ਲੱਗੀ ਹੈ। ਬਾਈ ਕੇਸਾਂ ਦਾ ਉਹਨਾਂ ਨੇ ਪਬਲਿਕਲੀ ਇੱਕ ਨੋਟਿਸ ਜਾਰੀ ਕੀਤਾ ਹੈ ਕਿ ਉਹਦੇ ਸੰਬੰਧੀ ਸਬੂਤ ਹੈ। ਸੋਲਾਂ ਮਹੀਨੇ ਬਾਅਦ ਇਸ ਪੂਰੇ ਐਸ I T ਤੇ ਕੰਮ ਹੋਣਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਇਹਦਾ ਮਤਲਬ ਇਲੈਕਸ਼ਨ ਨੇੜੇ ਆ ਗਈ। ਇਹ ਜਿਹੜੇ ਸੰਵੇਦਨਸ਼ੀਲ ਮੁੱਦੇ ਨੇ, ਇਮੋਸ਼ਨਲ ਮੁੱਦੇ ਨੇ, ਬੀਜੇਪੀ ਤੇ ਅਕਾਲੀ ਦਲ ਦਾ ਇਹ ਪਹਿਲਾਂ ਰਿਹਾ। ਉਹ ਪੰਥ ਨੂੰ ਖਤਰਾ ਕਹਿ ਦਿੰਦੇ ਅਕਾਲੀ ਦਲ ਵਾਲੇ, ਇਹ ਰਾਮ ਮੰਦਰ ਜਾਂ ਫਿਰ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਨੇ ਚੁਰਾਸੀ ਦੀ ਨਸਲਕੁਸ਼ੀ ਵਰਗੇ, ਉਹ ਲੈ ਆਉਂਦੇ ਨੇ, ਅਸੀਂ ਤੁਹਾਨੂੰ ਐਂ ਕਰਾਂਗੇ ਜੀ, ਉਹ ਕਰਾਂਗੇ। ਸੋ ਪਰ ਲੋਕ ਅੱਜ ਕੱਲ੍ਹ ਸਮਝਦਾਰ ਹੋ ਚੁੱਕੇ ਨੇ, ਉਹਨਾਂ ਨੂੰ ਪਤਾ ਹੈ ਕਿ ਕਦੋਂ ਇਹ ਪਟਾਰੀਆਂ ਖੁੱਲ੍ਹਦੀਆਂ ਨੇ। ਜਿਸ ਵੇਲੇ ਆਮ ਆਦਮੀ ਪਾਰਟੀ ਨੇ ਐਸ I T ਬਣਾਈ ਸੀ, ਉਹਨੂੰ ਕਿਉਂ ਬੰਦ ਕੀਤਾ ਜੀ? ਅਬ ਜਦੋਂ ਸਰਕਾਰ ਟੁੱਟੀ ਆਮ ਆਦਮੀ ਪਾਰਟੀ ਦੀ, ਇਮੀਡੀਏਟਲੀ ਉਹ ਐਸ I T ਬੰਦ ਕਰਕੇ ਆਪਣੀ ਐਸ I T ਬਣਾਤੀ, ਜਿਹੜੀ ਸੋਲਾਂ ਮਹੀਨਿਆਂ ਬਾਅਦ ਕੰਮ ਕਰਨ ਲੱਗੀ ਹੈ, ਜਿਹਨੇ ਛੇ ਮਹੀਨਿਆਂ 'ਚ ਰਿਪੋਰਟ ਦੇਣੀ ਸੀ। ਇੱਥੋਂ ਇਹ ਪਤਾ ਲੱਗਦਾ ਕਿ ਵੋਟਾਂ ਦਾ ਇੰਤਜ਼ਾਰ ਕਰ ਰਹੇ ਸੀ। ਪਰ ਹੁਣ ਇਹ ਇਹਨਾਂ ਦੇ ਲੋਲੀਪੌਪ, ਇਹਨਾਂ ਦੀਆਂ ਇਹ ਜਿਹੜੀਆਂ ਮੱਲਮ ਲਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਨਹੀਂ ਚੱਲਣਗੀਆਂ।
ਕੇਂਦਰੀ ਫੂਡ ਪ੍ਰੋਸੈਸਿੰਗ ਮੰਤਰੀ ਹਰਸਿਮਰਤ ਕੌਰ ਬਾਦਲ ਦਾ ਬਿਆਨ ਆਇਆ ਹੈ ਕਿ ਜੋ ਸੋਕਾ ਹੈ ਦੇਸ਼ ਦੇ ਵਿੱਚ, ਉਹ 'ਚ ਸਰਕਾਰ ਕੁਝ ਨਹੀਂ ਕਰ ਸਕਦੀ।
ਇਹ ਤਾਂ ਕੁਝ ਕਿਸੇ 'ਚ ਵੀ ਨਹੀਂ ਕੁਝ ਕਰ ਸਕਦੇ ਜੀ। ਹਰ ਗੱਲ ਤੇ ਸੈਂਟਰ ਨੂੰ ਪਹਿਲਾਂ ਜ਼ਿੰਮੇਦਾਰ ਠਹਿਰਾਉਂਦੇ ਰਹੇ ਨੇ ਬਾਦਲ ਸਾਹਿਬ, ਮਤਰੇਈ ਮਾਂ ਵਰਗਾ ਸਲੂਕ ਕਰਦੇ ਆ ਜੀ। ਜੇ ਪੁੱਛੀਦਾ ਸੀ ਡਰੱਗ, ਇਹਦੇ ਵਾਸਤੇ ਕੇਂਦਰ ਜ਼ਿੰਮੇਵਾਰ ਹੈ। ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਕੇਂਦਰ ਜ਼ਿੰਮੇਵਾਰ ਹੈ। ਇਹ ਜਿਹੜਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ, ਕੇਂਦਰ ਜ਼ਿੰਮੇਵਾਰ ਹੈ। ਇਹ ਪੰਜਾਬ ਕਰਜ਼ਾਈ ਹੋ ਗਿਆ ਜੀ, ਕੇਂਦਰ ਜ਼ਿੰਮੇਵਾਰ ਹੈ। ਤੇ ਹੁਣ ਮਤਰੇਈ ਮਾਂ ਵਰਗਾ ਸਲੂਕ, ਹੁਣ ਤਾਂ ਮਾਂ ਵੀ ਸਕੀ ਹੈ ਜੀ ਉੱਪਰ, ਹੁਣ ਤਾਂ ਇਹਨਾਂ ਦੀ ਉਹ ਸਰਕਾਰ ਹੈ। ਹੁਣ ਲੈ ਕੇ ਆਓ ਟਰੱਕ ਨਾ, ਕਿੱਥੇ ਨੇ ਨੋਟਾਂ ਦੇ ਟਰੱਕ? ਹੁਣ ਵੀ ਹਰ ਗੱਲ 'ਚ ਕੇਂਦਰ ਜ਼ਿੰਮੇਵਾਰ ਹੈ। ਅੱਜ ਵੀ ਕਿਸੇ ਮੰਤਰੀ ਦਾ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਕਿਸਾਨਾਂ ਦੀਆਂ ਆਤਮ ਹੱਤਿਆ ਨੇ, ਇਹਦੇ ਵਾਸਤੇ ਕੇਂਦਰ ਜ਼ਿੰਮੇਵਾਰ ਹੈ। ਸੋ ਉਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਕੀ ਹੋ ਰਿਹਾ। ਸੋ ਹਰਸਿਮਰਤ ਕੌਰ ਜੀ ਦਾ ਬਿਆਨ ਕਿ ਸੋਕਾ ਜਿਹੜਾ ਹੈ ਉਹ ਉਹ ਉਹਦੇ 'ਚ ਸਾਡਾ ਕੋਈ ਹੱਥ ਨਹੀਂ ਜਾਂ ਕੋਈ, ਇਹ ਇਹਨਾਂ ਕੋਲੇ ਹੋਰ ਕੁਝ ਹੈ ਹੀ ਨਹੀਂ ਜੀ। ਹੁਣ ਲੋਕ ਐਕਸਪੋਜ਼ ਹੋ ਚੁੱਕੇ ਨੇ, ਬਾਕੀ ਲੋਕ ਦੱਸ ਦੇਣਗੇ ਜੀ। ਇਸ ਵਾਰ ਇਹਨਾਂ ਨੂੰ ਸੀਟਾਂ ਦਾ ਵੀ ਸੋਕਾ ਪਊਗਾ, ਉਦੋਂ ਸ਼ਾਇਦ ਇਹਨਾਂ ਨੂੰ ਪਤਾ ਲੱਗ ਜੂਗਾ ਕਿ ਅਸੀਂ ਕਿੱਥੇ ਗਲਤ ਸੀਗੇ।
ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਮੁਕਾਬਲਾ ਕਾਂਗਰਸ ਨਾਲ ਹੈ ਜਾਂ ਅਕਾਲੀ ਦਲ ਨਾਲ ਹੈ?
ਆਮ ਆਦਮੀ ਪਾਰਟੀ ਦਾ ਮੁਕਾਬਲਾ ਪੰਜਾਬ ਦੇ ਵਿੱਚ ਮਾਫੀਏ ਨਾਲ ਹੈ, ਗਰੀਬੀ ਨਾਲ ਹੈ, ਬੇਰੁਜ਼ਗਾਰੀ ਨਾਲ ਹੈ ਤੇ ਜਿਹੜਾ ਗੁੰਡਾ ਰਾਜ ਚੱਲ ਰਿਹਾ ਉਹਦੇ ਨਾਲ ਹੈ। ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰਪਸ਼ਨ ਨਾਲ ਹੈ। ਆਮ ਆਦਮੀ ਪਾਰਟੀ ਜਿਹੜੀ ਹੈ ਸਮਾਜਿਕ ਮੁੱਦਿਆਂ ਤੇ ਚੋਣ ਲੜੂਗੀ। ਕਾਂਗਰਸ ਤੇ ਅਕਾਲੀਆਂ ਦੀ ਲੜਾਈ ਜਿਹੜੀ ਹੈ, ਇਹ ਆਪਸ 'ਚ ਇਹਨਾਂ ਦੋਨਾਂ ਦਾ ਮੁਕਾਬਲਾ ਹੈਗਾ ਕਿ ਦੂਜੇ ਨੰਬਰ ਤੇ ਕੌਣ ਆਊਗਾ ਤੇ ਤੀਜੇ ਨੰਬਰ ਤੇ ਕੌਣ ਆਊਗਾ।
ਭਗਵਾਨ, ਇੱਕ ਚੀਜ਼ ਹੋਰ ਜਾਣਨਾ ਚਾਹੂੰਗਾ ਕਿ ਉੜਤਾ ਪੰਜਾਬ ਫਿਲਮ ਲੈ ਕੇ ਕਾਫੀ ਰੌਲਾ ਵੀ ਪਿਆ ਕਿ ਪੰਜਾਬੀਆਂ ਦਾ ਅਕਸ ਜਿਹੜਾ ਇਸ ਇਸ ਫਿਲਮ ਦੇ ਰਾਹੀਂ ਖਰਾਬ ਹੋਏਗਾ। ਤੁਹਾਨੂੰ ਲੱਗਦਾ ਕਿ ਪੰਜ ਇਸ ਫਿਲਮ ਦੇ ਜ਼ਰੀਏ, ਜੋ ਫਿਲਮ ਰਿਲੀਜ਼ ਹੋਈ ਆ, ਰਿਵਿਊ ਵੀ ਦੇ ਆ ਗਏ, ਕਿ ਪੰਜਾਬੀਆਂ ਨੂੰ ਬਦਨਾਮ ਹੋਣ ਦੀ ਕੋਸ਼ਿਸ਼ ਇਸ ਤਰ੍ਹਾਂ ਹੀ ਕੀਤੀ ਗਈ?
ਮੈਂ ਮੈਂ ਫੇਰ ਉਹੀ ਕਹਿਣਾ ਜੀ, ਸੱਚਾਈ ਨੂੰ ਤੁਸੀਂ ਬਦਨਾਮ ਕਿਉਂ ਕਹਿੰਦੇ ਹੋ? ਸੱਚ ਪਤਾ ਤਾਂ ਲੱਗਣਾ ਚਾਹੀਦਾ ਨਾ। ਜੇ ਸਾਡੇ ਘਰੇ ਕੋਈ ਪ੍ਰੋਬਲਮ ਹੈ, ਠੀਕ ਹੈ ਜੀ, ਸਾਡੇ ਘਰ ਦਾ ਧੀ ਪੁੱਤ ਕੋਈ ਜਿਹੜਾ ਉਹ ਕਿਤੇ ਗਲਤ ਸੰਗਤ 'ਚ ਪੈ ਗਿਆ, ਅਸੀਂ ਇਸੇ ਗੱਲ ਕਰਕੇ ਲੁਕੋਈ ਰਹੀਏ ਸਾਡਾ ਸਾਡਾ ਖਾਨਦਾਨ ਬਦਨਾਮ ਹੋ ਜਾਊਗਾ। ਜੇ ਉਹਨੂੰ ਅਸੀਂ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਹੀ ਡਾਕਟਰ ਕੋਲੇ ਜਾ ਕੇ ਬਿਮਾਰੀ ਤਾਂ ਦੱਸਣੀ ਪਊਗੀ ਨਾ। ਸੋ ਬਦਨਾਮ ਬਦਨਾਮ ਦੀ ਕੀ ਗੱਲ ਹੈ? ਤੁਸੀਂ ਸਾਰੇ ਅੰਕੜੇ ਪਏ ਨੇ, ਨੈਸ਼ਨਲ ਮੀਡੀਆ ਨੇ ਅੰਕੜੇ ਕੱਢ ਕੇ ਦਿੱਤੇ, ਏਮਸ ਦੇ ਅੰਕੜੇ ਪਏ ਨੇ, ਹਰ ਗੱਲ ਉੱਥੇ ਪਈ ਹੈ ਕਿ ਕੌਣ ਕੌਣ ਕੀ ਕੀ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਕੀ ਕੀ ਹੋ ਰਿਹਾ। ਇਹਨੂੰ ਬਦਨਾਮੀ ਕਿਉਂ ਕਹਿ ਰਹੇ ਆ? ਮੈਂ ਕਹਿੰਦਾ ਸੱਚਾਈ ਤੋਂ ਸਾਨੂੰ ਭੱਜਣਾ ਨਹੀਂ ਚਾਹੀਦਾ। ਗੌਰਮੈਂਟ ਨੂੰ ਵੀ ਇਹ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਸੁਖਬੀਰ ਬਾਦਲ ਜੀ ਦਾ ਨਾਅਰਾ ਹੁੰਦਾ ਨਾ, ਰਾਜ ਕਰਾਂਗੇ ਪੱਚੀ ਸਾਲ, ਤੇ ਪੱਚੀ ਸਾਲ ਰਾਜ ਕਰਨ ਵਾਲੇ ਇੱਕ ਫਿਲਮ ਤੋਂ ਡਰੀ ਜਾਂਦੇ ਨੇ।
ਫਿਲਮ ਨੂੰ ਆ ਲੈਣ ਦਿਓ, ਫਿਲਮਾਂ ਆਉਂਦੀਆਂ ਰਹਿੰਦੀਆਂ ਨੇ। ਬਾਲੀਵੁੱਡ 'ਚ ਬੈਂਡਿਟ ਕੁਈਨ ਫੂਲਨ ਦੇਵੀ ਤੇ ਬਣੀ ਹੈ, ਵੀਰੱਪਨ ਫਿਲਮ ਬਣੀ ਹੈ, ਸਰਬਜੀਤ ਤੇ ਫਿਲਮ ਬਣੀ ਹੈ, ਉਸ ਤੋਂ ਪਹਿਲਾਂ ਸਿੰਘਮ ਬਣੀ ਹੈ ਸਰਕਾਰਾਂ ਤੇ, ਰਾਜਨੀਤੀ, ਰਾਜ ਹੈ, ਸਰਕਾਰ, ਇਹੋ ਜਿਹੀਆਂ ਫਿਲਮਾਂ ਜਿਹੜੀਆਂ ਰਾਜਨੀਤੀ ਤੇ ਆਉਂਦੀਆਂ ਨੇ। ਇਹ ਇਹ ਫਿਲਮਾਂ ਨੂੰ ਵੀ ਹੁਣ ਲੀਡਰਾਂ ਨੂੰ ਪੁੱਛ ਕੇ ਰਿਲੀਜ਼ ਹੋਣਾ ਪਿਆ ਕਰੂਗਾ। ਇਹ ਇੱਕ ਇੰਡੀਪੈਂਡੈਂਟ ਬਾਡੀ ਹੈ ਸੈਂਸਰ ਬੋਰਡ, ਉਹਦਾ ਜਿਹੜਾ ਉਹਦਾ ਜਿਹੜਾ ਚੇਅਰਮੈਨ ਹੈ ਨਿਹਲਾਨੀ, ਉਹ ਆਪ ਆਪਦੇ ਮੂੰਹੋਂ ਕਹਿੰਦਾ ਮੈਂ ਮੋਦੀ ਦਾ ਚਮਚਾ। ਫਿਰ ਇੱਥੋਂ ਤਾਂ ਸਿੱਧ ਹੁੰਦਾ ਕਿ ਭਗਵਾਂਕਰਨ ਹੋ ਗਿਆ ਸਾਰੇ ਕੁਝ ਦਾ।
ਅੰਤਰਰਾਸ਼ਟਰੀ ਯੋਗਾ ਦਿਵਸ ਆ ਰਿਹਾ ਹੈ, ਭਗਵੰਤ ਮਾਨ ਯੋਗਾ ਕਰਨ ਜਾਊ?
ਨਹੀਂ, ਮੈਂ ਤਾਂ ਨਹੀਂ ਯੋਗਾ ਕਰਦਾ, ਫਿਰ ਸਾਡੇ ਕੋਲ ਟਾਈਮ ਨਹੀਂ ਹੈਗਾ ਨਾ। ਪਰ ਜੇ ਪ੍ਰਧਾਨ ਮੰਤਰੀ ਜੀ ਅੰਤਰਰਾਸ਼ਟਰੀ ਯੋਗਾ ਦਿਵਸ ਮਨਾ ਰਹੇ ਨੇ, ਠੀਕ ਹੈ, ਵਧੀਆ ਗੱਲ ਹੈ। ਜਿਹਨੂੰ ਜਿਹਨੂੰ ਯੋਗਾ ਪਸੰਦ ਹੈ ਉਹ ਕਰ ਲਓ, ਇਹ ਤਾਂ ਮਨਪਸੰਦ ਦੀ ਗੱਲ ਹੈ।
ਇਹ ਸਨ ਭਗਵੰਤ ਮਾਨ, ਜਿਸ ਤਰੀਕੇ ਉਹਨਾਂ ਨੇ ਕਿਹਾ ਕਿ ਜੋ ਟਿਕਟਾਂ ਦੀ ਵੰਡ ਹੈ ਉਹ ਜੁਲਾਈ ਦੇ ਹਫਤੇ ਜੋ ਲਾਸਟ ਲਾਸਟ ਮੰਥ ਹੋਏਗਾ ਉਸ ਦੇ ਵਿੱਚ ਜੋ ਹੈ ਸੂਚੀ, ਪਹਿਲੀ ਸੂਚੀ ਜਾਰੀ ਕਰ ਦਿੱਤੀ ਜਾਵੇਗੀ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਸਿਲਸਿਲਾ ਚੱਲਦਾ ਰਹੇਗਾ। ਔਰ ਦੂਜੀ ਗੱਲ ਇਹ ਹੈ ਕਿ ਜੋ ਮੁੱਖ ਮੁਕਾਬਲਾ ਹੈਗਾ ਉਹ ਪੰਜਾਬ ਦੇ ਵਿੱਚ ਇਹਨਾਂ ਦਾ ਜੋ ਪੰਜਾਬ ਦਾ ਸਿਸਟਮ ਹੈ ਪ੍ਰੈਜ਼ੈਂਟ, ਉਸ ਸਿਸਟਮ ਨੂੰ ਲੈ ਕੇ ਇਹ ਜੋ ਹੈ ਲੋਕਾਂ ਦੇ ਵਿੱਚ ਜਾਣਗੇ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP Sanjha, ਮੋਹਾਲੀ।